SGPC ਦੇ ਜਨਰਲ ਸਕੱਤਰ gurcharansinghgrewal ਵੱਲੋਂ ਆਜ਼ਾਦੀ ਦਿਵਸ ਦੇ ਉੱਤੇ ਸਾਰਿਆਂ ਨੂੰ ਵਧਾਈ ਦਿੱਤੀ, ਪਰ ਨਾਲ ਇਹ ਵੀ ਕਿਹਾ ਕਿ ਚਰਖਿਆਂ ਨਾਲ ਆਜ਼ਾਦੀ ਨਹੀਂ ਆਈ, ਇਹ ਸਾਡੇ ਯੋਧਿਆਂ ਨੇ ਆਜ਼ਾਦੀ ਦਵਾਈ ਆ। ਸਾਡੇ ਸਿੱਖਾਂ ਨੇ 95% ਕੁਰਬਾਨੀਆਂ ਦਿੱਤੀਆਂ ਨੇ ਤਾਂ ਕਿਤੇ ਜਾ ਕੇ ਆਜ਼ਾਦੀ ਆਈ ਆ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਹੜੇ ਪੰਜਾਬੀ ਨੇ, ਅਸੀਂ ਇਹ ਨਹੀਂ ਕਹਿੰਦੇ ਕਿ ਇਕੱਲੇ ਸਿੱਖਾਂ ਨੇ ਆਜ਼ਾਦੀ ਦਵਾਈ ਆ, ਪੰਜਾਬੀਆਂ ਦੇ ਵਿੱਚ ਹਰ ਵਰਗ ਮੌਜੂਦ ਸੀ ਜਿਹੜਾ ਕੁਰਬਾਨੀਆਂ ਦੇਣ ਨੂੰ ਤਿਆਰ ਸੀ ਅਤੇ ਬਲਦੀ ਅੱਗ ਦੇ ਵਿੱਚ ਉਹਨਾਂ ਨੇ ਆਪਣਾ ਦੇਸ਼ ਨੂੰ ਬਚਾਇਆ ਅਤੇ ਦੇਸ਼ ਨੂੰ ਬਚਾਉਣ ਦੇ ਵਿੱਚ ਹਰ ਇੱਕ ਵਰਗ ਦਾ ਸਾਥ ਰਿਹਾ। ਅਤੇ ਉਹਨਾਂ ਨੇ ਕਿਹਾ ਕਿ ਹਰ ਇੱਕ ਬੰਦਾ ਚਰਖੇ ਵਾਲੇ ਬਾਪੂ ਗਾਂਧੀ ਦਾ ਨਾਮ ਲੈ ਕੇ ਬਾਕੀ ਸਾਰਿਆਂ ਨੂੰ ਪਿੱਛੇ ਛੱਡ ਜਾਂਦਾ, ਪਰ ਚਰਖਿਆਂ ਨਾਲ ਆਜ਼ਾਦੀ ਨਹੀਂ ਆਈ, ਇਹ ਆਜ਼ਾਦੀ ਪੰਜਾਬੀਆਂ ਨੇ ਦਵਾਈ ਹੈ ਅਤੇ ਸਾਨੂੰ ਯਾਦ ਰੱਖਣਾ ਚਾਹੀਦਾ। ਸਾਨੂੰ ਆਜ਼ਾਦੀ ਦਿਹਾੜੇ ਦੇ ਉੱਤੇ ਇਹ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ। ਅਤੇ ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ।
15 ਅਗਸਤ ਇੱਕ ਜਸ਼ਨ ਦਾ ਦਿਨ ਹੈ, ਜਿਹੜੇ ਕਿ ਪ੍ਰਧਾਨ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਜਿਹੜੇ ਕਿ ਝੰਡਾ ਝੁਲਾਉਂਦੇ ਆ, ਦੇਸ਼ ਦੀ ਆਜ਼ਾਦੀ ਦਾ ਦਿਨ ਮਨਾਉਂਦੇ ਆ। ਹੋਣਾ ਵੀ ਚਾਹੀਦਾ, ਕਿਉਂਕਿ ਦੇਸ਼ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ। ਇਸ ਦਿਨ ਨੂੰ ਜਨਮ ਦੇਣ ਲਈ ਇਸ ਧਰਤੀ ਦੇ ਹਿੱਕ ਦੇ ਉੱਤੇ ਇੱਕ ਲੀਕ ਵਾਹੀ ਗਈ, ਜਿਹਨੂੰ ਸਰਹੱਦ ਕਹਿੰਦੇ ਆ। ਅੱਜ ਕੰਡਿਆਲੀ ਤਾਰ ਲੱਗੀ ਆ। ਉਹ ਪੰਜਾਬ ਜਿਹੜਾ ਵੰਡਿਆ ਗਿਆ ਤੇ 10 ਲੱਖ ਦੇ ਕਰੀਬ ਲੋਕ ਜਿਹੜੇ ਆ, ਪੰਜਾਬੀ ਲੋਕਾਂ ਦਾ ਉਜਾੜਾ ਹੋਇਆ, ਜਿਹਦੇ ਵਿੱਚ ਬੰਗਾਲ ਵੀ ਇਸ ਗੱਲ ਲਈ ਭਾਈਵਾਲ ਬਣਿਆ। ਸੋ ਪੰਜਾਬ ਦੀ ਵੰਡ ਹੋਈ, ਬਹੁਤ ਵੱਡੀ ਗਿਣਤੀ ਵਿੱਚ ਮਾਰਾਮਾਰੀ ਹੋਈ ਤੇ ਜਿਹੜੇ ਘਰ ਉਜੜ ਗਏ ਤੇ ਇਹ ਜਿਹੜੇ ਲੋਕਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣਾ ਸਭ ਕੁਝ ਕੁਰਬਾਨ ਕੀਤਾ। ਉਸ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਲਈ ਬੜੀਆਂ ਵੱਡੀਆਂ ਲੜਾਈਆਂ ਲੜੀਆਂ ਗਈਆਂ। ਇਤਿਹਾਸ ਦਾ ਪੰਨਾ ਬੋਲਦਾ ਹੈ ਕਿ 100 ਦੇ ਵਿੱਚੋਂ 90 ਸਿਰ ਸਿੱਖਾਂ ਨੇ ਦਿੱਤੇ, ਜੇਲ੍ਹਾਂ ਕੱਟੀਆਂ, ਘਰ-ਬਾਰ ਕੁਰਕੀ ਕਰਾਏ, ਹੋਰ ਵੀ ਬੜੀਆਂ ਸੰਘਰਸ਼ਾਂ ਤੇ ਬੜੇ ਤਸੀਹਿਆਂ ਦੇ ਵਿੱਚ ਦੀ ਜਿਹੜੀ ਹੈ ਪੰਜਾਬੀ ਤੇ ਸਿੱਖ ਕੌਮ ਨੇ ਇਸ ਦੇਸ਼ ਨੂੰ ਆਜ਼ਾਦੀ ਦਵਾਈ। ਭਾਵੇਂ ਕਿ ਇਹ ਗੱਲ ਅੱਜ ਜਾਣੀ ਜਾਂਦੀ ਹੈ ਕਿ 10 ਵਾਰ ਅੰਗਰੇਜ਼ਾਂ ਤੋਂ ਮਾਫੀਆਂ ਮੰਗਣ ਵਾਲਾ ਸਾਵਰਕਰ ਜਿਹੜਾ ਉਹ ਅੱਜ ਹੀਰੋ ਹੈ, ਪਰ ਦੀਵਾਨ ਸਿੰਘ ਕਾਲੇ ਪਾਣੀ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਜ਼ਿੰਦਗੀਆਂ ਉਸ ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ ਹੀ ਕੱਟ ਕੇ ਆਖਰੀ ਸਾਹ ਪੂਰੇ ਕੀਤੇ, ਉਹਨਾਂ ਨੂੰ ਸ਼ਾਇਦ ਯਾਦ ਨਹੀਂ ਕੀਤਾ ਜਾਂਦਾ। ਇੱਥੇ ਇਸ ਗੱਲ ਦਾ ਵੀ ਜਿਹੜੀ ਚਰਚਾ ਹੁੰਦੀ ਹੈ ਕਿ ਫਾਂਸੀ ਤੇ ਚੜ੍ਹਨ ਵਾਲਿਆਂ ਨਾਲੋਂ ਜਿਹੜਾ ਕਿ ਨਾ ਚਰਖੇ ਵਾਲਾ ਗਾਂਧੀ ਹੈ, ਉਸ ਨੂੰ ਵੱਡਾ ਮਹੱਤਵ ਦਿੱਤਾ ਜਾਂਦਾ। ਕਹਿੰਦੇ ਜਦੋਂ ਵੀ ਕੋਈ ਜਿੱਤਦਾ ਤੇ ਉਹ ਸਹੁੰ ਜਿਹੜਾ ਵਾ ਉਹ ਚਰਖੇ ਵਾਲੇ ਗਾਂਧੀ ਦੇ ਉਸ ਸਮਾਧ ਤੇ ਜਾ ਕੇ ਚੁੱਕਦਾ। ਇਹ ਆਪੋ ਆਪਣਾ ਮਾਮਲਾ ਵਾ, ਪਰ ਇਹ ਜਿਹੜੀ ਆਜ਼ਾਦੀ ਹੈ ਜਿਨ੍ਹਾਂ ਲੋਕਾਂ ਦੇ ਕਰਕੇ ਆਈ, ਅੱਜ ਅਸੀਂ 15 ਅਗਸਤ ਦਾ ਝੰਡਾ ਝੁਲਾਉਣ ਵਾਲੇ ਲੋਕ ਜਿਹੜੇ ਆ, ਉਹਨਾਂ ਪੰਜਾਬੀਆਂ ਦੀ ਹੋਈ ਬਰਬਾਦੀ ਤੇ ਪੰਜਾਬ ਦੇ ਹਿੱਕ ਤੇ ਵਕੀ ਲੀਗ ਨੂੰ ਜ਼ਰੂਰ ਦੇਖੀਏ, ਜਿਹਦੇ ਦੇ ਵਿੱਚੋਂ ਇਸ ਦੇਸ਼ ਦੀ ਆਜ਼ਾਦੀ ਦਾ ਜਨਮ ਹੋਇਆ। ਅੱਜ ਅਸੀਂ ਦੇਖ ਰਹੇ ਹਾਂ, ਸਾਨੂੰ ਉਹਨਾਂ ਨੂੰ ਵੀ ਯਾਦ ਕਰਨਾ ਚਾਹੀਦਾ, ਉਹਨਾਂ 10 ਲੱਖ ਲੋਕਾਂ ਨੂੰ ਜਿਹੜੇ ਬੇਕਸੂਰੇ ਜਿਹੜੇ ਮਾਰੇ ਗਏ। ਸੋ ਅੱਜ ਭਾਵੇਂ ਇਹ ਗੱਲ ਠੀਕ ਹੈ ਕਿ ਆਜ਼ਾਦੀ ਦਿਵਾਉਣ ਲਈ ਸਿੱਖਾਂ ਨੇ ਆਪਣੇ ਸਿਰ ਦਿੱਤੇ, ਪਰ ਭਾਵੇਂ ਕਿ ਉਸ ਆਜ਼ਾਦੀ ਤੋਂ ਬਾਅਦ ਆਜ਼ਾਦੀ ਦਿਵਾਉਣ ਵਾਲਿਆਂ ਦੀ ਆਜ਼ਾਦੀ ਹਲੇ ਕਿੱਥੇ ਕੁ ਗੁਆਚੀ ਖੜੀ ਹੈ, ਪਤਾ ਨਹੀਂ ਲੱਗਦਾ। ਇੱਥੇ ਬਲਾਤਕਾਰ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਤੇ ਕਾਤਲ ਜਿਹੜੇ ਆ ਉਹਨਾਂ ਨੂੰ ਪਰੋਲਾਂ ਮਿਲਦੀਆਂ ਨੇ, ਉਹਨਾਂ ਨੂੰ ਮਾਣ ਤੇ ਸਨਮਾਨ ਮਿਲਦੇ ਨੇ, ਤੇ ਦੂਜੇ ਪਾਸੇ ਧਰਮ ਦੀ ਗੱਲ ਕਰਨ ਵਾਲੇ ਲੋਕ ਜਿਹੜੇ ਆ, ਆਪਣੇ ਗੁਰੂ ਦੇ ਦਿੱਤੇ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕ ਜਿਹੜੇ ਆ, ਉਹਨਾਂ ਨੂੰ ਅੱਜ ਜਿਹੜਾ ਉਹ ਜਿਹੜੀਆਂ ਜੇਲ੍ਹਾਂ ਉਹਨਾਂ ਦੀਆਂ ਸਲਾਖਾਂ ਦੇ ਬੂਹੇ ਖੁੱਲ੍ਹਦੇ ਨਹੀਂ ਦਿਖਾਈ ਦਿੰਦੇ। ਇਹ ਵੱਡਾ ਅਫਸੋਸ ਹੈ। ਪਰ ਅੱਜ ਮੈਂ ਸਾਰੇ ਹੀ 15 ਅਗਸਤ ਵਾਲੇ ਦਿਨ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾਉਣ ਵਾਲੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਸਿੱਖਾਂ ਦੀ ਉਸ ਕੁਰਬਾਨੀ ਨੂੰ, ਪੰਜਾਬੀਆਂ ਦੀ ਉਸ ਕੁਰਬਾਨੀ ਨੂੰ ਤੇ ਪੰਜਾਬ ਦੇ 10 ਲੱਖ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਦੇ ਕਰਕੇ ਇਹ ਆਜ਼ਾਦੀ ਦਾ ਤੁਸੀਂ ਜਿਹੜਾ ਆਨੰਦ ਮਾਣ ਰਹੇ ਹੋ, ਉਹਨਾਂ ਨੂੰ ਯਾਦ ਜ਼ਰੂਰ ਕਰੋ, ਉਹਨਾਂ ਨੂੰ ਨਤਮਸਤਕ ਜ਼ਰੂਰ ਹੋਵੋ ਤੇ ਜਿਨ੍ਹਾਂ ਨੇ ਆਜ਼ਾਦੀ ਦਵਾਈ ਆ ਉਹਨਾਂ ਦੀ ਆਜ਼ਾਦੀ ਲਈ ਆਵਾਜ਼ ਬੁਲੰਦ ਕਰੋ।